ਯਾਰ ਐਮਐਲਏ
ਜਸ਼ਨ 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 ਏ ਖਾਨ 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 ਭੈਣੀ ਵਾਲਾ ਭੈਣੀ ਵਾਲਾ ਵੱਡੇ ਵੱਡੇ ਰੇਡਰਾਂ ਨੂੰ ਘੁਮਾਈ ਜਾਂਦਾ ਏ, ਢਾਈ ਜਾਂਦਾ। ਬੋਲਿਆ ਧਾਵਾ ਐਨ ਵੇਖਦਾ ਵੀ ਖਰੇ ਖਰੇ ਢਾਉਂਦਾ ਨਾ ਟੌਪ ਦੇ ਜਾਫੀਆਂ ਵਿੱਚ ਆਉਂਦਾ, ਔਲਖਾਂ ਦਾ ਮੁੰਡਾ ਹੁਣ ਕੌਡੀ ਵਿੱਚ ਛਾਉਂਦਾ ਜਿਹੜੀ ਟੀਮ।
ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ ਸਾਹ ਕਲੇਰ। ਤਾਂ ਅੱਜ ਆਪਾਂ ਚੱਲੇ ਹਾਂ Amrit aulakh ਦੇ ਪਿੰਡ, ਕਬੱਡੀ ਕੱਪ ਆ ਬਹੁਤ ਤਗੜਾ ਤੇ ਸੁਪਰ ਸਟਾਰ ਆਉਣਗੇ ਉੱਥੇ ਵੱਡੇ ਤੋਂ ਵੱਡੇ। ਤਾਂ ਆਜੋ ਪੂਰਾ ਵਲੌਗ ਵੇਖ ਕੇ ਜਾਇਓ ਤੇ ਬਾਕੀ ਆਪਾਂ ਦੱਸਦੇ ਹਾਂ ਕਿਹੜੇ ਕਿਹੜੇ ਖਿਡਾਰੀ ਆਉਣਗੇ ਆ ਤੇ ਕਿਹੜਾ ਮੈਚ ਜਿੱਤਦੀ ਆ ਟੀਮ, ਤੇ ਆਜੋ ਸਾਰਾ। ਲਓ ਜੀ ਬਾਬਾ ਜੀ, ਆ ਗਏ ਆ ਔਲਖ ਖੁਰਦ। ਇੱਧਰ ਹੁਣ ਜਾਮ ਵੇਖੋ ਕਿੱਦਾਂ ਲੱਗਾ ਜਿਹੜੀ ਸਾਈਡ ਤੇ ਕਬੱਡੀ ਦਾ ਕੱਪ ਆ। ਤਾਂ ਦੂਰ ਦੂਰ ਤੱਕ ਟਰਾਲੀਆਂ ਦੀਆਂ ਲਾਈਨਾਂ ਤੇ ਜਾਮ ਵੇਖੋ ਕਿੰਨਾ ਵਾ। ਆਪਾਂ ਹੁਣ ਜਾਣਦੇ ਆ ਜਿੱਥੇ ਕਬੱਡੀ ਕੱਪ ਹੋਣ ਦਿਆ ਵਾ। ਆ ਗਏ ਆ ਜੀ ਇੱਥੇ। ਟਰੈਕਟਰ ਵੇਖੋ ਤੇ ਭੀੜ ਵੇਖੋ ਕਿੰਨੀ ਆ ਕਬੱਡੀ ਕੱਪ ਤੇ। ਇੱਧਰ ਸੰਗਤਾਂ ਦਾ ਪੂਰਾ ਠਾਠਾ ਮਾਰਦਾ ਇਕੱਠ ਆ। ਕਰੋ ਚੈੱਕ। ਲਓ ਜੀ, ਇੱਧਰ ਆ ਗਿਆ ਰਾਜਾ ਪੱਧਰੀ ਵਾਲਾ ਜੋਧਾ ਘੱਸ। ਇੱਧਰ ਆ ਗਿਆ ਜੀ Amrit aulakh ਨਾਲ ਜਸ਼ਨ ਆਲਮਗੀਰ। ਚੋਟੀ ਦੇ ਸਟਾਰ ਪਹੁੰਚ ਗਏ ਅੱਜ।
ਵੱਡਾ ਇਕੱਠ ਹੋ ਗਿਆ, ਇਕੱਠ ਵੇਖਣ ਵਾਲਾ ਹੈ ਤੇ ਖਿਡਾਰੀ।
ਇੱਧਰ ਆ ਗਿਆ ਜੀ bullet ਖੀਰਾਂ ਵਾਲੀ। ਲਓ ਜੀ, ਇੱਧਰ ਪਹਿਲੀ ਰੇਡ ਪੈ ਗਈ ਆ ਤੇ ਇੱਕ ਪਾਸੇ Amrit aulakh ਦੇ ਦਾ ਰਾਜਾ ਪੱਧਰੀ ਤੇ ਪੂਰਾ ਸਿਰਾ ਹੋਣਾ ਸਾਰਾ, ਵੇਖ ਕੇ ਜਾਇਓ ਮੈਚ।
ਖਰੇ ਢਾਉਂਦਾ ਨਾ ਟੌਪ ਦੇ ਜਾਫੀਆਂ ਵਿੱਚ ਆਉਂਦਾ, ਔਲਖਾਂ ਦਾ ਮੁੰਡਾ ਹੁਣ ਕੌਡੀ ਵਿੱਚ ਛਾਉਂਦਾ ਜਿਹੜੀ ਟੀਮ।
ਆਲਮਗੀਰ ਸਾਹਿਬ ਦੀ ਧਰਤੀ ਹੈ। ਬਵੰਜਾ ਰਾਜਿਆਂ ਨੂੰ ਮੇਰੇ ਵੀਰੋ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਨੇ ਬਵੰਜਾ ਕਲੀ ਦਾ ਚੋਲਾ ਪਾ ਕੇ ਆਜ਼ਾਦ ਕਰਵਾਇਆ ਸੀਗਾ। ਜਸ਼ਨ ਨਾਮ ਹੈ, ਦੁਨੀਆ ਦੇ ਵਿੱਚ ਗੱਲ ਚੱਲਦੀ ਹੈ ਜਸ਼ਨ ਦੀਆਂ ਕਬੱਡੀਆਂ ਦੀ। ਇੰਗਲੈਂਡ ਦੇ ਵਿੱਚ ਖੇਡਿਆ, ਧੜੱਲੇਦਾਰ ਕਬੱਡੀਆਂ ਪਾਈਆਂ ਇਸ ਨੌਜਵਾਨ ਨੇ।
ਇਹਦੀਆਂ ਥਾਪੀਆਂ ਦੀ ਚਰਚਾ ਹੋਈ ਇੰਗਲੈਂਡ ਦੇ ਵਿੱਚ, ਇਹਦੀਆਂ ਥਾਪੀਆਂ ਦੀ ਚਰਚਾ ਹੋਈ ਇੰਗਲੈਂਡ ਦੇ ਵਿੱਚ ਸ਼ਿੰਦੇ ਅਮਲੀ ਦੀ ਟੀਮ ਲਈ। ਇਹ ਮੁੰਡੇ ਨੇ ਵੀ ਬੱਲੇ ਬੱਲੇ ਕਰਵਾਈ। ਸਾਹਮਣੇ ਰੌਲੀ ਪਿੰਡ ਜ਼ਿਲ੍ਹਾ ਮੋਗਾ ਇਸ ਨੌਜਵਾਨ ਗੱਭਰੂ ਦਾ, ਇਹ ਮੀਤਾ ਰੌਲੀ ਵਾਲਾ ਕੋਸ਼ਿਸ਼ ਕਰਦਾ ਤੇ ਜਸ਼ਨ ਮੈਦਾਨ ਦੇ ਵਿੱਚ ਕੈਨੇਡਾ ਕੱਪ ਦਾ ਬੈਸਟ ਰੇਡਰ, ਕੱਲ ਦੇ ਕੱਪ ਦਾ ਜੀਪ ਦਾ ਜੇਤੂ ਖੀਰਾ ਵਾਲੀਆ bullet ਵੀ ਆ ਗਿਆ ਇਹਦੇ ਮੇਲੇ ਦੇ। ਇੱਕ ਵਾਰੀ ਤਾੜੀਆਂ ਮਾਰ ਦਿਓ। ਕੈਨੇਡਾ ਕੱਪ ਦਾ ਬੈਸਟ ਰੇਡਰ ਹਰਮਨ ਬੁੱਲ ਤਰਸੇਮ ਭੰਡਾਲ ਦਾ ਪੋਤਾ ਹੈ, ਉਹ ਵੀ ਪੁੱਜ ਗਿਆ। ਸਾਹਮਣੇ ਕਬੱਡੀ ਨੌਜਵਾਨ ਰਵੀ ਬੁਰਜ ਲੇਟਾਂ ਵਾਲਾ ਹੈ, ਇਹ ਅੰਮ੍ਰਿਤ ਦਾ ਚੇਲਾ ਹਰੀ ਇਸ ਵੇਲੇ ਹੈ।
ਪਰ ਨੰਬਰ
ਸ਼ਿਵਦਾਲਤ ਦੀ ਟੀਮ ਖੇਡਦੀ ਹੈ। ਅਗਲੀ ਰੇਡ ਆ ਮੁੰਡਾ ਖੇਡਿਆ ਇੰਗਲੈਂਡ ਦੇ ਵਿੱਚ ਮੇਰੇ ਵੀਰੋ, ਸ਼ੰਮੀਪੁਰੀਏ ਸ਼ੀਰੇ ਦੀ ਟੀਮ ਦੇ ਲਈ ਖੇਡਿਆ, ਭਗਤੂਪੁਰੀਏ ਮਹੰਤੇ ਬੇਰੀ ਵਾਲੇ ਮੇਰੇ ਮਿੱਤਰੋ ਔਰ ਭੇਟਾਂ ਵਾਲੇ ਤਾਰੀ ਦੀ ਟੀਮ ਦੇ ਲਈ ਇਹ ਹੈ ਨੌਜਵਾਨ ਗੁੱਡਾ।
ਕਰਵਾਈ ਹੈ। ਆਓ ਵੀ ਸਿਖਰਦਾਰ ਹੈ। ਸਾਹਮਣੇ ਨੌਜਵਾਨ ਦੀ ਪਈ ਰੇਡ ਖੇਡ ਮੈਦਾਨ ਦੇ ਵਿੱਚ। ਇਹ ਟੀਨਾ ਕੋਹਾਲਾ ਪਿੰਡ ਹੈ ਇਸ ਨੌਜਵਾਨ ਗੱਭਰੂ ਦਾ। ਚਾਰ ਜਾਫੀਆਂ ਵਿੱਚੋਂ ਹੁਣ ਕੌਣ ਬੱਲੇ ਬੱਲੇ ਕਰਵਾਉਂਦਾ ਹੈ? ਆਓ ਲਖਾਂ ਵਾਲਾ ਸਿਰੇ ਦਾ ਜਾਫੀ, ਪਰ ਪੱਧਰੀ ਵਾਲਾ ਲੱਖਾਂ ਦੇ ਪੌਂਡਾਂ ਵਾਲੇ ਜੱਫੇ ਲਾਉਣ ਦੇ ਵਿੱਚ ਪ੍ਰਸਿੱਧ ਹੈ ਮੇਰੇ ਵੀਰੋ, ਲੱਖਾਂ ਦੇ ਪੌਂਡਾਂ ਵਾਲੇ ਜੱਫੇ ਲਾਉਣ ਦੇ ਵਿੱਚ
ਗੇਮ ਚੇਂਜਰ। ਪਰ ਪਰਮਜੀਤਪੁਰ ਦੀ ਧਰਤੀ ਹੈ, ਦੁਨੀਆ ਦੇ ਵਿੱਚ ਬਾਗੀ ਦੀ ਗੱਲ ਚੱਲਦੀ ਹੈ ਮੇਰੇ ਪੰਜਾਬੀ ਵੀਰਿਓ। ਇਹ ਹੈ ਬਾਗੀ ਧੱਕੜ ਖਿਡਾਰੀ ਹੈ, ਕੋਈ ਧੱਕੜ ਕਹਾਉਂਦਾ, ਕੋਈ ਸ਼ੂਕਦਾ ਹੀ ਆਉਂਦਾ, ਮਹਿਕ ਜਾਂਦੀ ਹੈ ਮੈਦਾਨਾਂ ਵਿੱਚ ਖਿੰਡ ਮਿੱਤਰੋ। ਗੱਭਰੂ ਕਬੱਡੀ ਦੇ ਨੇ ਕਿੰਗ ਮਿੱਤਰੋ। ਉਧਰਲੀ ਸਾਈਡ
ਟੀਮ ਲਈ ਜੋੜ ਗਿਆ ਹੈ। ਕਬੱਡੀ ਪਾਉਣ ਦੇ ਲਈ ਗੋਰਾ ਜਗਰਾਲ ਵਾਲਾ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ। ਜਗਰਾਲ ਪਿੰਡ ਹੈ ਜਲੰਧਰ ਦੇ ਵਿੱਚ, ਦੋ ਵਾਰ ਖੇਡ ਹੈ ਟੈਲਫੋਰਡ ਦੀ ਖੇਡ ਕਲੱਬ ਲਈ, ਪਰ ਸਾਹਮਣੇ ਵੇਖਦਾ ਹੈ ਦਲਵੀਰ ਸਿੰਘ ਜੀ ਕੀ ਖਿਡਾਰੀ ਹੈ। ਘਾਸ ਪਿੰਡ ਹੈ ਇਸ ਨੌਜਵਾਨ ਖਿਡਾਰੀ ਦਾ। ਇਹ ਹੈ ਜੋਧਾ ਘਾਸ ਵਾਲਾ ਬਾਊ ਲਿਖਦਾ ਚੰਡਿਆ ਹੋਇਆ ਹੈ,
ਸਰਦਾਰ ਪ੍ਰੇਮ ਪ੍ਰੇਮ ਸਿੰਘ ਦਾ ਸੁਪੁੱਤਰ ਹੈ, ਇਹ ਵੀ ਯੂਰਪ ਦੇ ਵਿੱਚ ਖੇਡਿਆ ਮੇਰੇ ਮਿੱਤਰੋ। ਰਣਦੀਪ ਮੰਡੇਰ ਇੰਗਲੈਂਡ ਵਾਲੇ ਦਾ ਯਾਰ ਹੈ, ਮਾਣ ਕਰਦਾ ਇੰਗਲੈਂਡ ਵਾਲਾ ਰਣਦੀਪ ਇਸ ਮਾਰ ਕੇ ਦੀ ਕਬੱਡੀ ਖੇਲੀ ਹੈ। ਇਸ ਧਰਤੀ ਦਾ ਮਾਣ ਮੇਰੇ ਵੀਰਿਓ ਔਲਖਾਂ ਵਾਲੇ ਕਰਨ ਦੇ ਫਾਦਰ ਸਾਹਿਬ, ਔਲਖਾਂ ਵਾਲੇ ਮੇਰੇ ਵੀਰੋ ਕਰਨ ਦੇ ਫਾਦਰ ਸਾਹਿਬ ਨੇ ਪਹਿਲੀਆਂ ਦੇ ਵਿੱਚ ਇੰਗਲੈਂਡ ਦੀ ਕਬੱਡੀ ਦੇ ਵਿੱਚ ਮਾਝੇ ਦਾ ਪਹਿਲਾ ਪਲੇਅਰ ਹੋਣ ਦਾ ਮਾਣ ਪ੍ਰਾਪਤ ਕੀਤਾ। ਦੇਬੂ ਦੀ ਗੱਲ ਪਰ ਪਰ ਔਲਖਾਂ ਵਾਲੇ
ਢਾਈ ਜਾਂਦਾ, ਸਿਰਾ ਕਰਾਈ ਜਾਂਦਾ ਏ। ਔਲਖਾਂ ਦੇ ਮੇਲੇ ਤੇ ਅਮਰਤ ਛਾਈ ਜਾਂਦਾ ਏ, ਧੁੰਮਾਂ ਪਾਈ ਜਾਂਦਾ ਏ। ਹੱਥ ਜੋੜ ਕੇ ਬੇਨਤੀ, ਕਿਉਂਕਿ ਸੰਗਤ ਸੁਬਾਹ ਦੀ ਬੈਠੀ ਹੈ ਕਬੱਡੀ ਦੇਖਣ ਦੇ ਲਈ। ਜਸ਼ਨ ਆਲਮਗੀਰ ਸਾਹਿਬ ਦੀ ਧਰਤੀ ਦਾ, ਜ਼ਿਲ੍ਹਾ ਲੁਧਿਆਣਾ ਹੈ, ਸਿਕੰਦਰ ਪਹਿਲਵਾਨ ਦਾ ਪੋਤਾ ਹੈ। ਖੇਡ ਮੈਦਾਨ ਦੇ ਵਿੱਚ ਇਸ ਵੇਲੇ ਤਗੜਾ ਨੰਬਰ ਜਿਹੜਾ ਆਪਣੀ ਟੀਮ ਦੇ ਲਈ ਜੋੜਦਾ ਹੋਇਆ ਹੈ। ਜਿੰਦਰੇ ਦਾ ਪੁੱਤਰ ਹੈ ਆਸ਼ੂ, ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਹੈ। ਸਖਦੌਲਤ ਵਾਲੇ ਕਾਕੇ ਦੀ ਟੀਮ ਹੈ। ਉਧਰ ਬਾਊ ਔਲਖ ਨੇ ਤਕੜੀ ਕਬੱਡੀ ਖੇਡੀ ਹੈ ਮੇਰੇ ਵੀਰੋ, ਔਰ ਅੱਜ ਔਲਖਾਂ ਦੇ ਵਿੱਚ ਕੱਪ ਹੈ, ਵੱਡੀ ਟੀਮ ਲੈ ਕੇ ਪੁੱਜੇ ਨੇ। ਸਾਹਮਣੇ ਵੇਖਦਾ ਹੈ ਵੀ ਆਸ਼ੂ
ਮੇਰੇ ਮਿੱਤਰੋ ਉਧਰਲੀ ਸਾਈਡ ਮੁਕਾਬਲਾ ਗੋਡੇ ਦਾ ਹੋਇਆ, ਟੱਚ ਵੱਜਿਆ ਤੇ ਪੁਆਇੰਟ ਰੇਡ ਤੌਰ ਤੇ ਪੁੱਜ ਗਿਆ ਸਾਡੇ ਦਰਮਿਆਨ। ਹੀ ਆਖਾਂਗੇ ਆਹ ਮਾਈ ਦੀਆਂ ਥਾਪੀਆਂ ਪੱਟਾਂ ਤੇ ਬੁਰਜ ਲੇਟਾਂ ਪੈਂਦਾ, ਰਵੀ ਰਵੀ ਕਹਿੰਦੀ ਦੁਨੀਆ, ਜਿਹਦੀ ਰੇਡ ਪੈਂਦੀ ਹੈ ਧਰਤੀ ਬਹਿੰਦੀ ਹੈ, ਜਾਂ ਕਿਸੇ ਗੱਭਰੂ ਦੀ ਰੇਡ ਮੈਦਾਨ 'ਚ ਪੈਂਦੀ ਹੈ, ਕੌਣ ਜੱਫਾ ਲਾਊਗਾ ਦੁਨੀਆ ਦਿਲਾਂ ਦੇ ਅੰਦਰ ਕਹਿੰਦੀ ਹੈ। ਬਲਵੀਰ ਸਿੰਘ ਸੰਧਵਾਂ ਵਾਲੇ ਦਾ ਸੁਪੁੱਤਰ ਗੋਲਾ ਸੰਧਵਾਂ ਵਾਲਾ ਕਮਾਲ ਦਾ ਜੱਫਾ ਲਾ।
ਸਿਰਾ ਕਰਾਇਆ ਹੈ। ਸਾਹਮਣੇ ਬਾਗੀ ਪਰਮਜੀਤਪੁਰੇ ਵਾਲਾ ਹੈ। ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ ਹੈ। ਬਾਗੀ ਦਾ ਬੋਲਿਆ ਹੈ ਧਾਵਾ ਹੈ। ਹੁਣ ਲੰਬੜ ਵਰਗੇ ਖਾਨ ਕਹਿੰਦੇ ਮੁੰਡਾ ਭੈਣੀ ਵਾਂਗਰ ਵਾਲਾ, ਪਰ ਸਾਹਮਣੇ ਵੇਖਦਾ ਵੀ ਵੱਧ ਰਿਹਾ। ਪੰਜਾਬ ਪੁਲਿਸ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ, ਜਿੰਨੇ ਵੀ ਸੀਨੀਅਰ ਆਫੀਸਰ ਆਪੋ ਆਪਣੀ ਡਿਊਟੀ ਤੇ ਹਾਜ਼ਰ ਨੇ, ਸਾਰੇ ਪ੍ਰਸ਼ਾਸਨ ਦਾ ਧੰਨਵਾਦ ਹੈ। ਬਹੁਤ ਵੱਡੀ ਜ਼ਿੰਮੇਵਾਰੀ ਸਾਰੇ ਨੌਜਵਾਨ ਨਿਭਾ ਰਹੇ ਹੈ, ਸਾਰਿਆਂ ਦਾ ਸਤਿਕਾਰ ਹੈ। ਸਾਹਮਣੇ ਨੌਜਵਾਨ ਗੱਭਰੂ ਦੀ ਕੋਹਾਲੇ ਵਾਲੇ ਟੀਨੇ ਦੀ ਕਬੱਡੀ ਹੈ, ਰਾਜਾ ਪੱਧਰੀ ਹੈ, Amrit aulakh ਹੈ। ਇੰਗਲੈਂਡ ਕੈਨੇਡਾ ਵਿੱਚ ਧੁੰਮਾਂ ਨੇ ਵੱਡੇ ਨਾਮ ਜਿਹੜੇ ਕਬੱਡੀ ਦੇ ਵਿੱਚ ਇਸ ਨੌਜਵਾਨ ਜਾਫੀ ਨੇ ਜਿੱਤੇ ਹੈ। ਔਲਖਾਂ ਦਾ ਨਾਮ ਕਬੱਡੀ ਪਾ ਰਿਹਾ ਹੈ।
ਰੇਡ ਪਾਉਣ ਲਈ ਆ ਗਿਆ ਘਸ ਪਿੰਡ ਵਾਲਾ ਯੋਧਾ ਮੇਰੇ ਮਿੱਤਰੋ, ਪੰਡੋਈ ਪੰਡੋਈ ਦੇ ਏਰੀਆ ਦਾ ਪ੍ਰਸਿੱਧ ਕਬੱਡੀ ਖਿਡਾਰੀ, ਜਿਹਨੇ ਘਾਸ ਦੀ ਗੱਲ ਕਰਵਾ ਛੱਡੀ ਦੁਨੀਆ ਦੇ ਵਿੱਚ। ਉਧਰਲੀ ਸਾਈਡ ਟੱਚ ਲੰਬੜ ਦੇ ਨਾਲ ਹੈ, ਪੁਆਇੰਟ ਨਾਲ ਤਿਆਰ ਹੈ। ਔਲਖਾਂ ਵਾਲੇ ਦੇ ਵਿੱਚ ਟੈਂਕ ਜਿੰਨੀ ਜਾਨ ਦੀ, ਸਾਡੇ ਵਾਲੇ ਦਾ ਫਾਰਚੂਨਰ ਨਾਲ ਹੋਣਾ ਸਨਮਾਨ ਜੀ। ਵੱਡੀ ਗੱਲ ਚੱਲੀ, ਗੋਰੇ ਦੀ ਰੇਡ, ਮੁਕਾਬਲਾ ਟੱਚ ਬਿੰਨੀ ਦੇ ਨਾਲ, ਪਰ ਇਧਰਲੀ ਸਾਈਡ ਹੁਸੈਨ ਗੁੱਜਰ ਆ ਗਿਆ ਵੀ ਹੱਥ ਮੈਨੂੰ ਲੱਗਿਆ, ਟੱਚ ਨਹੀਂ ਹੋ ਸਕਿਆ। ਇਹ ਆ ਹੁਸੈਨ ਗੁੱਜਰ ਮੇਰੇ ਮਿੱਤਰੋ। ਬਾਬੂ ਕਹਿੰਦਾ ਵੀ
ਦੀ ਜਸ਼ਨ ਭਲਵਾਨ ਆਲਮਗੀਰ ਸਾਹਿਬ ਦੀ ਧਰਤੀ ਨਾਲ ਪਾਉਂਦਾ ਕਬੱਡੀ, ਐਨ ਵੱਖਰਾ ਅੰਦਾਜ਼ ਹੈ, ਬੱਲੇ ਬੱਲੇ ਕਰਵਾਉਂਦਾ ਹੈ ਕਬੱਡੀ ਦਾ ਸਟਾਰ ਜਸ਼ਨ ਆਲਮਗੀਰ ਸਾਹਿਬ ਦੀ ਧਰਤੀ ਦਾ। ਔਰ ਸਾਹਮਣੇ ਕੀਤੀ ਹੋਈ ਕੋਸ਼ਿਸ਼ ਨੌਜਵਾਨ ਗੱਭਰੂ ਦੀ, ਰਸ਼ੀਦ ਪਿੰਡ ਹੈ, ਮੰਡੀ ਅਹਿਮਦਗੜ੍ਹ ਵਾਲਾ ਇਲਾਕਾ ਹੈ, ਫਾਨਾ ਨੌਜਵਾਨ ਕੋਸ਼ਿਸ਼ ਕਬੱਡੀ ਪਾ ਰਿਹਾ ਹੈ।
ਰੇਡ ਪਾਉਣ ਦੇ ਲਈ ਹਰਮਨ ਕੰਕਿਆਂ ਵਾਲਾ, ਜਿਹਨੂੰ ਪੰਮਾ ਵੀ ਆਖਦੇ ਆ, ਇਹ ਹੈ ਕੰਕਿਆਂ ਵਾਲਾ ਮੁੰਡਾ। ਕੰਕਿਆਂ ਟਿਕਾਣਾ ਸਾਡਾ, ਜ਼ਿਲ੍ਹਾ ਲੁਧਿਆਣਾ ਸਾਡਾ, ਪਰ ਗੇਮ ਚੇਂਜਰ ਥਾਣੇਦਾਰਾਂ ਦਾ ਸੁਪੁੱਤਰ। ਇਹ ਆ ਪੱਤਰੀ ਵਾਲਾ ਰਾਜਾ, ਇਹ ਆ ਪੱਤਰੀ ਵਾਲਾ ਰਾਜਾ, ਗੱਲ ਸਿਰੇ ਦੀ ਕਰਾਊਗਾ। ਸਿਪਾਹੀ ਦਾ ਮਾਣ ਤਾਣ ਹੁੰਦਾ ਕਿਤੇ ਸੱਜਰੇ ਜਵਾਈ ਦਾ, ਸੂਟ ਬੂਟ ਜੱਟ ਦੇ ਕਿਸੇ ਦੇ ਮੰਗੇ ਨਾ, ਰਿਸ਼ਤੇ ਚੋਲੇ ਗੁਰਦਾਸ ਚੰਗੇ ਨਾ, ਲਾ ਕੇ ਕਈਆਂ ਗੱਲਾਂ ਸੀਨੇ ਚੁੱਭ ਜਾਂਦੀਆਂ, ਮਾੜਾ ਟਾਈਮ ਹੋਵੇ ਬਤਕਾਂ ਵੀ ਡੁੱਬ ਜਾਂਦੀਆਂ, ਪਰ ਗੁੱਡੇ ਨੇ ਟੱਚ ਮਾਰਿਆ ਹਿੰਮਤ ਦੇ ਨਾਲ।
ਬਾਬਾ ਨੰਦਾ ਜੀ ਕਬੱਡੀ ਕਲੱਬ ਔਲਖ ਜੇਪੀ ਕਹਾੜ ਦੀ ਟੀਮ ਖੇਡ ਰਹੀ ਹੈ। ਮਾਮਗੜ੍ਹ ਦੇ ਦਲਜੀਤ ਸੋਤੇ ਉਹਨਾਂ ਦਾ ਵੱਡਾ ਪਿਆਰ ਆ ਬਾਬੂ ਔਲਖ ਦੇ ਨਾਲ। ਜੀਟੀਏ ਦੀ ਟੀਮ ਚੈਂਪੀਅਨ ਬਣੀ ਕੈਨੇਡਾ ਦੇ ਵਿੱਚ। ਪੁਰੇ ਵਾਲਾ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਹੈ। ਅਗਲੇ ਮੈਚ ਦੀਆਂ ਟੀਮਾਂ ਵੀ, ਦੋਨੋਂ ਟੀਮਾਂ ਨੂੰ ਬੇਨਤੀ ਹੈ, ਇੱਕ ਪਾਸੇ ਕਹਿੰਦੇ ਟੀਮ ਸਵਰਗਵਾਸੀ ਭੇਜਾ ਭਾਮ ਕਬੱਡੀ ਕਲੱਬ ਬਿਟਮਾ ਦੀ ਟੀਮ ਖੇਡੇਗੀ, ਦੂਸਰੇ ਪਾਸੇ ਐਨਆਰਆਈ ਨਕੋਦਰ। ਆਹ ਰਸ਼ੀਨ ਵਾਲਾ ਫਾਨਾ ਕਮਾਲ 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 ਕਰਦਾ ਹੋਇਆ ਬਾਗੀ ਨੂੰ ਜੱਫਾ ਔਲਖਾਂ ਦੇ ਵਿੱਚ ਇਸ ਵੇਲੇ ਕਹਿੰਦੇ ਫਾਨਾ।
ਜੱਫਾ ਲਾ ਗਿਆ ਮੇਰੇ ਵੀਰੋ। ਥਾਨਾ ਜਦੋਂ ਨਟਾਂ ਨੂੰ ਚੜ੍ਹਦੇ ਨਾ, ਪੇਚਾਂ ਤੇ ਚੜ੍ਹਦੇ ਤੇ ਮੇਰੇ ਵੀਰਾਂ ਨੂੰ ਜੰਗਾਲੇ ਨਟ ਖੁੱਲ ਜਾਂਦੇ ਆ। ਉਧਰ ਸਰਦਾਰ ਸਰਵਣ ਸਿੰਘ ਜੀ ਚੌਂਕੀ ਇੰਚਾਰਜ ਹਰਚੋਵਾਲ, ਉਹ ਵੀ ਪੁੱਜੇ ਹੋਏ ਚੇਚੇ ਤੌਰ ਤੇ, ਸਤਿਕਾਰ ਕਰਾਂਗੇ। ਰਵੀ ਬੁਰਜ ਲੇਟਾਂ ਵਾਲਾ ਜ਼ੋਰ ਪੂਰਾ, ਨਖਰਾ ਅੰਗ ਅੰਗ ਬੋਲਦਾ ਨੌਜਵਾਨ ਦਾ, ਪਰ ਬੁਰਜ ਲੇਟਾਂ ਵਾਲੇ
ਵਾਲਾ ਯੋਧਾ ਹੈ। ਹਰਮਨ bullet ਵੀ ਪੁੱਜਿਆ ਹੋਇਆ, ਖੀਰਾਂ ਵਾਲੀ ਹੈ, ਕੈਨੇਡਾ ਕੱਪ ਦਾ ਬੈਸਟ ਖਿਡਾਰੀ। ਆਹ ਨੌਜਵਾਨ ਯੋਧਾ ਘਾਸ ਹੈ, ਇਹਨੇ ਵੀ ਕੈਨੇਡਾ, ਇੰਗਲੈਂਡ, ਇਸ ਸਾਲ ਯੂਰਪ ਖੇਡ ਕੇ ਆਇਆ। ਇਹ ਘਾਸ ਪਿੰਡ ਵਾਲਾ ਯੋਧਾ ਹੈ। ਮਾਣਕ ਕਬੱਡੀ ਕਲੱਬ ਫਗਵਾੜਾ, ਮਾਣਕ ਭਰਾਵਾਂ ਦੀ ਖੇਡ ਕਲੱਬ, ਲਾਲੇ ਬਿਲਗੇ ਦੀ ਟੀਮ ਖੇਡ ਰਹੀ ਹੈ। ਆਹ ਯੋਧਾ ਵੇਖਦਾ ਵੀ ਇੰਨਾ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ ਹੈ।
ਗੁਹਾਲੇ ਵਾਲੇ ਟੀਨੇ ਦੀ ਅਗਲੀ ਕਬੱਡੀ ਮੈਦਾਨ ਦੇ ਵਿੱਚ ਫੇਰ ਪੈ ਗਈ ਹੈ। ਹੁਸੈਨ ਗੁੱਜਰ ਹੈ, ਮਹਿਮਦ ਵਾਲੀਆ ਗਿੰਨੀ ਹੈ, ਸੰਧਵਾਂ ਵਾਲਾ ਗੋਲਾ ਹੈ ਤੇ ਵਿਚਾਲੇ ਆਖਦੇ ਵੀ ਰਾਜਾ ਪੱਧਰੀ ਆ ਮੇਰੇ ਮਿੱਤਰੋ। ਹੁਣ ਕੌਣ ਜੱਫਾ ਲਾਊਗਾ? ਚਾਰ ਲਟੈਣਾ ਵਰਗੇ ਗੱਭਰੂ ਬੱਬਰ ਸ਼ੇਰਾਂ ਦੀ ਵਿੱਚੋਂ ਇੱਕ ਦੇ ਨਾਲ ਟੱਕਰ, ਟੱਕਰ ਤੇ ਚੱਕਰ ਆਹ ਸੰਧਵਾਂ ਵਾਲੇ ਗੋਲੇ ਦੇ ਨਾਲ ਹੈ ਪਾਉਣ ਦੇ ਲਈ।
ਦਾ ਪੰਮੋਈ ਵਾਲਾ, ਇਹ ਵੀ ਕਹਿੰਦੇ ਨੌਜਵਾਨ ਗੱਭਰੂ ਖੇਡ ਆਇਆ ਹੈ ਇੰਗਲੈਂਡ ਦੇ ਖੇਡ ਮੈਦਾਨਾਂ ਦੇ ਵਿੱਚ। ਇਹਨੇ ਵੀ ਸਲੋ ਦੀ ਟੀਮ ਲਈ।
ਸਾਊਂਡ ਵਾਲਾ ਵੀਰ ਉੱਪਰ ਆਓ ਸਟੇਜ ਤੇ ਜਰਾ, ਤੇਰਾ ਮਾਈਕ ਨਹੀਂ ਚੱਲਣ ਡਿਆ।
ਹਾਂ, ਕੈਮਰੇ ਵਾਲੇ ਵੀਰਾਂ ਨੂੰ ਮੇਰੀ ਫਿਰ ਤੋਂ ਬੇਨਤੀ ਹੈ ਵੀ ਥੋੜਾ ਬਾਹਰਲੀ ਸਾਈਡ ਜ਼ਿਆਦਾ ਵੀਰ ਨੇ, ਕਿਉਂਕਿ ਲਾਈਵ ਜਿਹੜਾ ਹੈ।
ਭਾਮ ਸਪੋਰਟਸ ਕਲੱਬ ਦੋਵੇਂ ਟੀਮਾਂ ਕੱਪੜਾ ਲਾ ਕੇ ਗਰਾਊਂਡ 'ਚ ਆ ਜਾਓ।
ਵਿਠਵਾਂ ਵਾਲੇ ਬੋਬੀ ਦੀ ਟੀਮ ਭੇਜਾਂ ਭਾਮ ਤੇ ਦੂਸਰੇ ਪਾਸੇ ਐਨ ਆਰ I Nakodar. ਮੈਂ ਮੰਨੇ ਨਕੋਦਰ ਵਾਲੇ ਨੂੰ ਬੇਨਤੀ ਕਰਦਾ ਵੀ ਦੋਵਾਂ ਟੀਮਾਂ ਨੂੰ ਲੈ ਕੇ ਦੋਵੇਂ ਕੋਚ ਆਪੋ ਆਪਣੀ ਟੀਮਾਂ ਲੈ ਕੇ ਪਹੁੰਚਣ।
ਹੋਲਡ ਵਾਲਾ ਨੰਬਰ ਜਿਹੜਾ ਹੈ,
ਆਓ ਜੀ, ਗਰਾਊਂਡ ਨੂੰ ਆਪਾਂ ਕਲੀਅਰ ਰੱਖੀਏ ਜੀ। ਜਸ਼ਨ ਆਲਮਗੀਰ ਸਾਹਿਬ ਦੀ ਧਰਤੀ ਦਾ ਅਗਲੀ ਰੇਡ ਪਾਉਣ ਦੇ ਲਈ ਗਰਾਊਂਡ ਦੇ ਵਿੱਚ ਵਧਿਆ ਹੋਇਆ ਮੇਰੇ ਮਿੱਤਰੋ। ਚਾਰ ਨੇ, ਹਸੈਨ ਗੁੱਜਰ ਹੈ, ਜਾਲਪੁਰੀਆ ਸ਼ਾਖਾ ਇੱਕ ਬੰਨੇ ਹੈ, ਆ ਜਿਹਨੂੰ ਹੱਥ ਪਾਉਂਦਾ ਪੱਕੇ ਪਾਉਂਦਾ, ਇਹ ਹੈ ਨੌਜਵਾਨ, ਇਹ ਹੈ ਅਲੀ, ਇਹ ਹੈ ਖਾਨ ਕਾਦੀਆਂ ਵਾਲਾ ਖਾਨ।
ਇਹ ਸਿਰਾ ਹੋਏ ਨੌਜਵਾਨ ਖਾਨ ਇਹ ਕੋਸ਼ਿਸ਼ ਕਰਦਾ ਤੇ ਨੰਬਰ ਜਿਹੜਾ ਹੈ ਰੇਡਰ ਦੇ ਹਿੱਸੇ ਜਾ ਜਿਹੜਾ ਹੈ। ਜ਼ਿਲ੍ਹੇ ਲੁਧਿਆਣੇ ਦਾ ਜਗਰਾਉਂ ਦੇ ਬਿਲਕੁਲ ਲਾਗੇ ਕੌਂਕੇ ਕਲਾਂ ਪਿੰਡ ਹੈ, ਪ੍ਰਸਿੱਧ ਕਬੱਡੀ ਖਿਡਾਰੀਆਂ ਦਾ ਹੈ। ਬਾਜ ਤਲਵਾਰ ਹੋਣੀ, ਸੰਦੀਪ ਜਗਦੀਪ ਹੋਣੀ, ਜੱਗੇ ਹੋਣੀ ਪ੍ਰਸਿੱਧ ਹੋਏ ਹੈ। ਆਹ ਮੁੰਡਾ ਹਰਮਨ ਹੈ, ਇਸ ਵੇਲੇ ਕਬੱਡੀ ਪਾ ਰਿਹਾ ਹੈ। ਆਹ ਗਿੰਨੀ ਹੈ, ਮਹਿਮਦ ਵਾਲੀ ਹੈ। ਸੰਦੀਪ ਨੇ ਤਕੜੀ ਕਬੱਡੀ ਖੇਡੀ ਹੈ। ਜੋਤੇ ਦਾ ਨਾਂ ਹੈ ਇਹ ਉੱਤਮ ਵੀਰ ਦਾ ਵੀਰ ਗਿੰਨੀ ਮਹਿਮਦ ਵਾਲੀ ਹੈ, ਲਵਲੀ ਪ੍ਰਸਿੱਧ ਹੈ। ਆਹ ਨੌਜਵਾਨ ਦੀ ਕੀਤੀ ਹੋਈ ਕੋਸ਼ਿਸ਼ ਤੇ
ਬਾਊਂਸਰ ਵੀਰ ਦੋ ਜਣੇ ਸਟੇਜ ਤੇ ਆਉਣ।
ਬਾਂਸਰ ਸਟੇਜ ਤੇ ਚਲੇ ਜਾਣ, ਉਧਰਲੀ ਸਾਈਡ ਫੇਰ ਬਾਕੀ ਆ ਗਿਆ ਮੇਰੇ ਮਿੱਤਰੋ ਜੱਗੀ ਸਾਡਾ।
ਜਤਿੰਦਰ ਪੰਨੂ ਜੀ ਗਰਵਾਲ ਯੂਕੇ, ਪਰਾ ਪੰਨੂ ਜੀ ਯੂਕੇ, bullet ਸਾਡੇ ਜੋ ਬੁਲਾਰੇ ਕਬੱਡੀ ਦੇ ਇਸ ਮੈਚ ਦੀ ਗੱਲ ਕਰ ਰਹੇ ਆ, ਪੈ ਰਹੀ ਹੈ।
ਭੰਬੋਈ ਪਿੰਡ ਆ ਮੇਰੇ ਮਿੱਤਰੋ, ਇੰਗਲੈਂਡ ਦੇ ਵਿੱਚ ਖੇਡਿਆ ਇਸ ਸਾਲ ਔਰ ਮੰਤੇ ਭਲਵਾਨ ਤਾਰੀ ਭਲਵਾਨ ਦੀ ਟੀਮ ਦੇ ਲਈ ਲੰਬੜ ਦੇ ਨਾਲ ਮੁਕਾਬਲਾ ਚੱਲਦਾ, ਟੱਕਰੋ ਟੱਕਰੀ, ਚੱਕਰੋ ਚੱਕਰੀ। ਹੋ ਰੈਫਰੀ ਡਿਸੀਜਨ ਹੈ, ਬਾਕੀ ਸਕੋਰ ਵੀਰ ਨੂੰ ਜਾਣਕਾਰੀ ਦੇ ਦਿਓ। ਅਮਨ ਕੋਚ ਜੀ ਦਾ ਧੰਨਵਾਦ। ਲਸਾੜਾ ਪਿੰਡ ਹੈ, ਆਸ਼ੂ ਆਸ਼ੂ ਨਾਮ ਹੈ, ਪਰ ਦੂਸਰੇ ਪਾਸੇ ਗੇਮ ਚੇਂਜਰ, ਦੁਨੀਆ ਆਖਦੀ ਪੱਧਰੀ ਵਾਲੇ ਰਾਜੇ ਨੂੰ, ਆਹ ਸਾਹਮਣੇ ਗੇਮ ਚੇਂਜਰ ਆਖਦੀ ਦੁਨੀਆ।
ਏ
ਪੱਧਰੀ ਵਾਲੇ, ਪੱਧਰੀ ਵਾਲੇ, ਪੱਧਰੀ ਵਾਲੇ, ਪੱਧਰੀ ਵਾਲੇ ਰਾਜਾ।
ਰਾਜਾ ਰਾਜਾ ਰਾਜਾ। ਮੇਲੇ ਨੂੰ ਦੇਖਣ ਦੇ ਲਈ ਉਹ ਪ੍ਰਬੰਧਕ ਕਮੇਟੀ ਨੂੰ ਵੀ ਜੀਆਂ ਨੂੰ ਆਖਦੇ ਆ।
ਅਗਲਾ match N R I Nakodar, N R I Nakodar ਸੁਰਗਵਾਸੀ ਭੇਜਾ ਭਾਵ।
ਭੇਜਾ ਭਾਮ, ਭੇਜਾ ਭਾਮ ਕਬੱਡੀ ਕਲੱਬ ਬਿਠਵਾ ਤੇ ਐਨ ਆਰ I Nakodar. ਮੈਂ ਬੇਨਤੀ ਕਰਦਾ ਦੋਵੇਂ ਟੀਮਾਂ ਪਹੁੰਚ ਜਾਣ। ਕੱਸਾਂ ਵਾਲਾ ਜੋਧਾ ਮੱਚਦਾ ਗਿਆ ਰਿਹਾ ਕਬੱਡੀ ਦਾ। ਆਹ ਬਾਹੂ ਦੀ ਟੀਮ ਅਮਰਤ ਦੀ ਟੀਮ ਦੇ ਲਈ ਜੋੜ ਦਿੱਤਾ ਮੇਰੇ ਮਿੱਤਰੋ। ਅਗਲੀ ਕਬੱਡੀ ਰਵੀ ਹੈ, ਬੁਰਜ ਲੱਟਾਂ ਦੀ ਧਰਤੀ ਹੈ, ਪੁਆਂਦ ਦੇ ਏਰੀਏ ਦਾ ਟੌਪਰ ਖਿਡਾਰੀ ਹੈ ਮਾਂ ਖੇਡ ਕਬੱਡੀ ਦਾ ਮੇਰੇ ਮਿੱਤਰੋ। ਇੱਕ ਪਾਸੇ ਔਲਖਾਂ ਵਾਲਾ ਹੈ, ਦਰਸ਼ਨ ਸਿੰਘ ਦਾ ਪੁੱਤ ਹੈ, ਵਿਚਾਲੇ ਬਲਵੀਰ ਸਿੰਘ ਸੰਧਵਾਂ ਵਾਲੇ ਦਾ ਸੁਪੁੱਤਰ ਹੈ ਢੱਲੂ ਭਲਵਾਨ ਜੀ ਆਖਦੇ, ਉਹਦੇ ਵਿੱਚ ਵੀ ਇੱਕ ਲੱਖ ਦਾ ਯੋਗਦਾਨ ਸਰਦਾਰ ਅਮਰੀਕ ਸਿੰਘ ਜੀ ਉਹਨਾਂ ਦੇ ਪਰਿਵਾਰ ਦਾ। ਲੈ ਵੀ ਅਮਨੇ ਭਾਈ ਕਰ ਦਿਓ ਗੁੱਡੇ ਦੀ ਸਿਫਤ।
ਲਓ ਸਾਹਮਣੇ ਇਸ ਲਈ ਫਾਨਾ ਰਸ਼ੀਨ ਵਾਲਾ, ਪਰ ਗੁੱਡਾ ਭਮੋਈ ਵਾਲਾ ਕੀਤਾ ਵੀ ਤਾਰੀ ਮੰਤੇ ਲਈ, ਗੁਰਦਾਸਪੁਰੀਆਂ ਲਈ, ਸ਼ਮੀਪੁਰੀਏ ਸ਼ੀਰੇ ਲਈ, ਸਾਹਮਣੇ ਵਾਲੀ ਗੋਲਡੀ ਲਈ। ਪਰ ਆਹ ਨੌਜਵਾਨ ਗੱਭਰੂ ਇਹ ਕਹਿੰਦੇ ਕੋਹਾਲੇ ਵਾਲਾ ਟੀਨਾ ਕਬੱਡੀ ਕਬੱਡੀ ਕਰਨਾ ਹੋਇਆ। ਫਸਵਾਂ ਮੈਚ ਹੈ, ਅਮਰ ਤੇ ਇੱਕ ਕੰਨੀ ਤੇ ਬਿਲਕੁਲ ਤਿਆਰ ਹੈ। ਔਰ ਨਾਲ ਯੋਧਾ ਨੌਜਵਾਨ ਸੰਗੋਜਲੇ ਵਾਲਾ, ਸੰਧਵਾਂ ਦਾ ਗੋਲਾ, ਔਰ ਹੁਸੈਨ ਗੁੱਜਰ, ਚਾਰੇ ਜਾਫੀ ਚੋਟੀ ਦੇ। ਤੇ
ਬਾਕੀ ਅਗਲੀ ਰੇਡ ਪਾਉਣ ਦੇ ਲਈ ਵਾਧਾ ਆਇਆ ਮੇਰੇ ਮਿੱਤਰੋ। ਆਪ ਨਾ ਬਣਾਉਣੇ ਪੈਂਦੇ ਆ, ਘਰ ਬਹਿ ਕੇ ਤਰੱਕੀਆਂ ਨਹੀਂ ਮਿਲਦੀਆਂ, ਦੁਨੀਆ ਦੇ ਵਿੱਚ ਕੋਈ ਕਰਕੇ ਵਿਖਾਉਣਾ ਪੈਂਦਾ, ਫੇਰ ਗੱਲ ਚੱਲਦੀ ਹੈ। ਇਹ ਆ ਪਰਮਜੀਤਪੁਰੀ ਹੈ, ਇਹਨੂੰ ਦੁਨੀਆ ਐਵੇਂ ਨਹੀਂ ਸਲਾਮਾਂ ਕਰਦੀ। ਇਹਨੇ ਗੱਲ ਜਿਹਨੇ ਨੰਬਰ ਜੋੜਿਆ ਔਲਖਾਂ ਵਾਲੇ ਦਾ ਹਰ ਜੱਫਾ ਇੱਕ ਹਜ਼ਾਰ ਦਾ, ਬੈਲਜੀਅਮ ਕੋਕੋ ਬਟਾਲਾ ਮਿਰਚਾਂ ਤੇ ਸਾਡਾ ਵੀਰ ਸਾਂਭਾ ਖਾਰੇ ਵਾਲਾ ਉਹ ਐਲਾਨ ਕਰਵਾਉਂਦੇ ਆ, ਸਰਦਾਰ ਸਰਦੂਲ ਸਿੰਘ ਜੀ ਐਲਾਨ ਕਰਾਉਂਦੇ ਆ ਵੀ ਅਮਰਤ ਦੇ ਜੱਫੇ ਤੇ ਗਿਆਰਾਂ ਸੌ ਦਿੱਤਾ ਜਾਵੇਗਾ। ਉਧਰਲੀ ਸਾਈਡ ਪੈਂਦੀ ਰੇਡ ਹਸੈਨ ਗੁੱਜਰ, ਗੁੱਜਰਾਂ ਦੇ ਲਾਣੇ ਦਾ, ਫਤਿਹਗੜ੍ਹ ਚੂੜੀਆਂ ਦੇ ਏਰੀਏ ਦਾ ਇਹ ਜ਼ਬਰਦਸਤ ਜਾਫੀ ਹੈ, ਬਾਹੂ ਮਾਣ ਕਰਦਾ ਮੁੰਡੇ ਤੇ। ਇੱਕ ਪਾਸੇ
ਏ ਸਿਰਾ ਲਾਉਣ ਲੱਗਿਆ ਮੁੰਡਾ ਗੁੱਜਰ, ਕਹਿੰਦੇ ਸਿਰਾ ਆ ਮਾਰੀ ਥਾਪੀ, ਆ ਮਾਰੀ ਥਾਪੀ।
ਸਿਰਾ ਸਿਰਾ
ਲਾਉਣਗੇ ਫਰਕ ਦੇ ਡੌਲੇ ਕੁਝ ਲੱਗਦਾ ਕਰਾਉਣਗੇ। ਐਨ ਸਿਰਾ ਲੱਗਿਆ ਪਿਆ ਹੈ, ਘਾਸ ਵਾਲਾ ਯੋਧਾ ਅਗਲੀ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਹੈ ਕਿ ਸਾਈਕਲ ਜਿਨ੍ਹਾਂ ਨੂੰ ਨਹੀਂ ਸੀ ਨਸੀਬ ਹੁੰਦੇ ਉਹਨਾਂ ਦੇ ਵੀ ਤੂੰ ਦਿਨ ਫੇਰੇ, ਤੈਨੂੰ ਖੇਡ ਕੇ ਕਬੱਡੀ ਨਹੀਂ ਮੈਂ ਦਿਨ ਦੇ ਦੇਖੇ ਬੁਲਟਾਂ ਤੇ ਗੇੜੇ, ਜਿਹੜੇ ਦਿੱਲੀ ਜਾਂਦੇ ਜਾਵਾਂ ਕਬੱਡੀ ਤੇਰੇ, ਕਈਆਂ ਘਰਾਂ ਦੀ ਕਰਤੀ ਗਰੀਬੀ ਦੂਰ ਤੂੰ ਆ।
ਸਦਕੇ ਜਾਵਾਂ ਕਬੱਡੀਏ ਤੇਰੇ, ਕਈਆਂ ਘਰਾਂ ਦੀ ਕਰਦੀ ਗਰੀਬੀ ਦੂਰ ਤੋਂ, ਵਾਕਿਆ ਹੀ ਗਰੀਬੀ ਚੱਕ ਦਿੱਤੀ ਕਬੱਡੀ ਨੇ। ਉਧਰਲੀ ਸਾਈਡ ਗੋਰਾ ਜਗਰਾਲ ਤੇ ਔਲਖਾਂ ਵਾਲਾ ਅਮਰਤਾ ਮੁਕਾਬਲਾ ਤੇ ਨੰਬਰ ਵਿੱਚ ਵੀ ਵੱਡੀਆਂ ਲੱਗਣੀਆਂ। ਦਰਸ਼ਕਾਂ ਨੂੰ ਫੋੜ ਹੋਣਗੇ ਨੀਲੇ ਰੰਗ ਦੇ, ਵੱਡੇ ਨਾਮ ਹੋਣਗੇ ਫਾਂਸੇ ਦੇ। ਚਾਰ ਕਲੱਬਾਂ ਦੇ ਮੁਕਾਬਲੇ ਦਸ ਅਕਤੂਬਰ ਨੂੰ ਮੇਰੇ ਮਿੱਤਰੋ ਜਾਗੋਵਾਲ ਬਾਂਗਰ ਦੇ ਵਿੱਚ ਹੋਣਗੇ। ਆਪ ਸਾਰੇ ਪੁੱਜਿਓ। ਕਬੱਡੀ ਆ ਗਿਆ ਨੌਜਵਾਨ, ਇਹ ਹੈ ਨੌਜਵਾਨ ਜਸ਼ਨ ਆਲਮਗੀਰ ਸਾਹਿਬ ਦੀ ਧਰਤੀ ਦਾ ਮੁਕਾਬਲਾ। ਉਹ ਸਾਹਮਣੇ ਆਖਦਾ ਵੀ ਭੈਣੀ ਵਾਲੇ ਖਾਨ ਦੇ ਨਾਲ, ਖਾਨ ਤੇ ਜਸ਼ਨ, ਜਸ਼ਨ ਤੇ ਖਾਨ, ਉੱਠਦੀ ਢੈਂਦੀ ਹਾਏ ਹਾਏ ਕਹਿੰਦੀ ਮੈਂ ਹਾਂ ਤੇਰੀ ਹੂਰ ਆ।
ਟੱਕਰ ਨੰਬਰ ਜੋੜਿਆ ਤੇ ਸਾਹਮਣੇ ਆਸ਼ੂ ਨੇ ਕਬੱਡੀ ਪਾ ਦਿੱਤੀ ਹੈ। ਮਾਣਕ ਕਬੱਡੀ ਕਲੱਬ ਫਗਵਾੜੇ ਵੱਲੋਂ ਆਹ ਨੌਜਵਾਨ ਗੱਭਰੂ ਦੀ ਪਈ ਹੋ ਰੇਡ। ਔਲਖਾਂ ਵਾਲਾ ਕਹਿੰਦੇ ਤਿਆਰ ਹੈ ਇੱਕ ਕੰਨੀ ਤੇ, ਦੁਨੀਆ ਦਾ ਸਿਰੇ ਦਾ ਜਾਫੀ, ਨਾਲ ਰਾਜਾ ਪੱਧਰੀ ਹੈ ਜੋਧੇ ਵਰਗੇ ਪਰ
ਭੇਜਾ ਪਾ।
ਅਗਲੇ ਮੈਚ ਦੀਆਂ ਦੋਵੇਂ ਟੀਮਾਂ ਆ ਜਾਣ। ਬੌਬੀ ਨੂੰ ਬੇਨਤੀ ਹੈ, ਮੰਨੇ ਨਕੋਦਰ ਨੂੰ ਬੇਨਤੀ ਹੈ ਵੀ ਟੀਮਾਂ ਲੈ ਕੇ ਪੁੱਜ ਜਾਓ। ਰੇਡ ਪੈਂਦੀ ਆ ਭੰਬੋਈ ਵਾਲੇ ਗੋਡੇ ਦੀ, ਬੈਠਾ ਅੰਕੁਸ਼ ਤਰੇਨ ਐਮਐਲਏ ਗਰਲਾਲ ਘਨੌਰ ਦਾ ਵੀਰ ਮੇਰੇ ਮਿੱਤਰੋ, ਸਤਿਕਾਰ ਕਰਦੇ ਆ ਉਧਰ ਅੰਕੁਸ਼ ਤਰੇਨ ਜੀ ਦਾ। ਅਭਿਸ਼ੇਕ ਅਦਾਲਤ ਵਾਲੇ ਕਾਕੇ ਦੀ ਟੀਮ ਮਾਨਕ ਫਗਵਾੜਾ ਦੇ ਲਈ ਜੋੜ ਦਿੱਤਾ ਨੌਜਵਾਨ ਨੇ, ਜੱਫਾ ਲਾ ਦਿੱਤਾ। ਅਗਲੀ ਰੇਡ ਬੁਰਜ ਲੇਟਾਂ ਵਾਲੇ ਰਵੀ ਨੇ ਪਾ ਦਿੱਤੀ ਹੈ ਰੇਡ। ਚਾਰ ਜਾਫੀ ਨੇ ਚਾਰੇ ਦੇ ਚਾਰੇ ਤਿਆਰ ਖੜੇ ਹੋਏ ਆ। ਔਲਖਾਂ ਵਾਲਾ ਅਮਰ ਤਾਂ ਇੱਕ ਪਾਸੇ, ਇੱਕ ਪਾਸੇ ਜੋਧਾ ਦੇ ਨਾਲ ਰਾਜੇ ਦੇ ਟੱਕਰ ਹੈ। ਉਧਰਲੀ ਸਾਈਡ ਧੱਲੂ ਜੀ ਆਖਦੇ ਵੀ ਪੁਆਇੰਟ।
ਵਾਲਾ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਪਰਮਜੀਤ ਪੁਰੇ ਵਾਲੇ ਬਾਗੀ ਦੀ ਪਈ ਹੋਈ ਰੇਡ। ਚਾਰ ਜਾਫੀ ਸ਼ਾਕਾ ਹੁਣ ਦਿਆਲਪੁਰੀਆ ਆਹ ਸਰਦਾਰ ਖਿਡਾਰੀ ਖੇਡ ਮੈਦਾਨ ਦੇ ਵਿੱਚ ਕਰਦਾ ਕੋਸ਼ਿਸ਼। ਇਹ ਜੰਜੂ ਹੈ ਮੁੰਡਾ ਕਮਾਲ ਕਰਦਾ ਹੈ।
ਕੋਹਾਲੇ ਵਾਲਾ ਟੀਨਾ ਅਗਲੀ ਰੇਡ ਪਾਉਣ ਦੇ ਲਈ ਫੇਰ ਵਧਿਆ ਹੋਇਆ ਮੇਰੇ ਮਿੱਤਰੋ। ਸਤਿਕਾਰ ਕਰਦੇ ਨਿੱਪੀ ਭਲਵਾਨ ਜੀ ਦਾ। ਜੱਗੇ ਵੱਲੋਂ ਸੌਰੀ ਵੀ ਹੈ ਕਿਉਂਕਿ ਇਕੱਠ ਵੱਡਾ ਹੈ, ਕੁਰਸੀਆਂ ਵੀ ਘੱਟ ਪੈ ਗਈਆਂ। ਸਤਿਕਾਰ ਹੈ, ਤੁਸੀਂ ਪੁੱਜੇ ਇੱਕ ਜ਼ਬਾਨ ਤੇ। ਨਿੱਪੀ ਭਲਵਾਨ ਗੁਰਦਾਸਪੁਰੀਏ ਦਾ ਧੰਨਵਾਦ। ਕਹਾਲੇ ਵਾਲੇ ਟੀਨੇ ਦੀ ਕਬੱਡੀ, ਇੱਕ ਪਾਸੇ ਅਮਰਤ ਹੈ, ਅਮਰਤ ਕਰਾਸਰਾ ਸੋਹਣੇ, ਟੱਚ ਅਮਰਤ ਨੂੰ ਹੀ ਵੱਜਿਆ ਭਾਈ ਤੁਰਿਆ। ਸਾਰਿਆਂ ਦਾ ਧੰਨਵਾਦ ਕਰਾਂਗੇ। ਆਹ ਸਾਹਮਣੇ ਆਖਦੇ ਵੀ ਕੱਸਾਂ ਵਾਲਾ ਜੋਧਾ ਮੇਰੇ ਮਿੱਤਰੋ, ਜੋਧੇ ਰਣ ਵਿੱਚ ਜੂਝਦੇ ਵਾਹੁੰਦੇ ਤਲਵਾਰਾਂ ਉਸ ਡਾਢੇ ਦੇ ਹੱਥ ਹੁੰਦੀ ਹੈ ਜਿੱਤਾਂ ਤੇ ਹਾਰਾਂ।
ਜਿੱਤਾਂ ਤੇ ਹਾਰਾਂ ਉਸ ਡਾਢੇ ਦੇ ਹੱਥ ਹੁੰਦੀਆਂ, ਜਿੱਤਾਂ ਤੇ ਹਾਰਾਂ। ਸਾਹਮਣੇ ਯੋਧਾ ਹੈ
N R I N R I Nakodar versus
N R I Nakodar, ਕਿਤੇ ਟ੍ਰੈਂਟੋ ਪੰਜਾਬੀ ਨਕੋਦਰ, ਕਿਤੇ ਫਤਿਹ ਕਲੱਬ ਨਕੋਦਰ, ਪਰ ਮੰਨਾ ਕਲੱਬ ਨਕੋਦਰ। ਮੰਨਾ ਜੀ ਪੁੱਜ ਗਏ ਟੀਮ ਲੈ ਕੇ, ਨਕੋਦਰ ਦੀ ਟੀਮ ਆ ਗਈ ਹੈ। ਔਰ ਬੇਨਤੀ ਮੇਰੀ ਵਿਠਵਾਂ ਦੀ ਟਰੇ ਜੰਜੂਏ ਵਰਗੇ ਰੌਲੀ ਵਾਲਾ ਮੀਤਾ ਤੇ ਸ਼ਾਕਾ ਦਿਆਲਪੁਰੀਆ ਮੇਰੇ ਵੀਰੋ, ਐਨ ਚਾਰੇ ਜਾਫੀ ਮਾਣਕ ਭਰਾਵਾਂ ਦੀ ਟੀਮ ਦੇ। ਸਗਦੌਲਤ ਵਾਲੇ ਕਾਕੇ ਦੀ ਟੀਮ ਹੈ। ਹੈਪੀ ਪੰਡਤ ਪੁੱਜਿਆ ਹਾਂ ਲੁਧਿਆਣੀ ਹੈ, ਇਹ ਕਹਿੰਦੇ ਰਸ਼ੀਨ ਪਿੰਡ ਹੈ ਇਸ ਨੌਜਵਾਨ ਖਿਡਾਰੀ ਦਾ। ਆਸ਼ੂ ਕਬੱਡੀ ਪਾ ਰਿਹਾ ਹੈ।
ਆਸ਼ੂ ਆ ਗਿਆ, ਆਸ਼ੂ ਲਸਾਰੇ ਦੀ ਅਗਲੀ ਰੇਡ ਮੈਦਾਨ ਦੇ ਵਿੱਚ ਪੈਂਦੀ ਹੈ। ਕੱਸਾਂ ਵਾਲੇ ਯੋਧੇ ਦੀਆਂ ਦੋ ਕਬੱਡੀਆਂ ਤੇ ਸਾਡੇ ਵੀਰ ਔਰ ਅੰਕੁਸ਼ ਤਰੇਣ ਤੇ ਬਿੰਦਰ ਬਾਲਾ ਉਹਨਾਂ ਦੇ ਵੱਲੋਂ ਗਿਆਰਾਂ ਸੌ ਹੋਵੇਗਾ, ਪਰ ਆਸ਼ੂ ਲਸਾਰਾ ਮੇਰੇ ਮਿੱਤਰੋ। ਇੱਕ ਪਾਸੇ ਅਮਰਤ ਹੈ, ਇੱਕ ਪਾਸੇ ਗਿੰਨੀ ਹੈ। ਆਹ ਨਿਕਲਿਆ ਮੁੰਡਾ ਬੱਤੀ ਬੋਰ ਦੀ ਗੋਲੀ ਦੇ ਵਾਂਗੂ ਮੇਰੇ ਮਿੱਤਰੋ। ਆਹ ਸਾਹਮਣੇ ਆਖਦੇ ਵੀ ਰਾਜਾ ਪੱਧਰੀ, ਜਿਹਨੂੰ ਦੁਨੀਆ ਆਖਦੀ ਹੈ ਖਿਡਾਰੀ ਗੇ। ਉਧਰਲੀ ਸਾਈਡ ਫੇਰ ਆਖਦੇ ਵੀ ਭਾਮੜੀ ਵਾਲੇ ਲਾਭ ਦੀ ਰੇਡ, ਮੁਕਾਬਲਾ ਦੂਸਰੇ ਪਾਸੇ ਲਖਣਪੁਰ ਵਾਲਾ ਜੰਜੂਆ ਬਣਾਉਂਦਾ ਮੋਰ, ਵਿੱਚ ਮੈਦਾਨੇ ਗੱਭਰੂ ਦੁੱਲੇ ਜਾਮਨ ਧੂੜਾ ਛੱਡੀ ਜੀ। ਜਦ ਤੱਕ ਰਹੇ ਚੰਦ ਤੇ ਤਾਰੇ ਤਦ ਤੱਕ ਰਹੂ ਕਬੱਡੀ ਜੀ। ਇੱਕ ਪਾਸੇ ਜੰਜੂਆ ਆਹ ਮਰੋੜ ਕੇ ਰੱਖ ਲਿਆ ਨੌਜਵਾਨ ਨੇ। ਮਾਨਕ ਫਗਵਾੜੇ ਦੀ ਟੀਮ ਬਾਬਾ ਨੰਦਾ ਜੀ ਕਲੱਬ ਔਲਖੋ ਤੇ ਪਿੰਡ ਦੀ ਵੈਬਸਾਈਟ ਹੈ ਔਲਖ ਕਬੱਡੀ ਲਾਈਵ। ਮੈਂ ਬੇਨਤੀ ਕਰਦਾ ਸਾਰੀਆਂ ਪ੍ਰਬੰਧਕ ਕਮੇਟੀਆਂ ਨੂੰ ਵੀ ਇਹ ਔਲਖ ਕਬੱਡੀ ਲਾਈਵ ਨੂੰ ਆਪਾਂ ਆਪਣੇ ਟੂਰਨਾਮੈਂਟ ਤੇ ਮੌਕਾ ਦਈਏ। ਲਾਈਟਾਂ ਜਗਾ ਕੇ ਚੈੱਕ ਕਰ ਲਓ ਮੇਰੇ ਵੀਰ। ਅਗਲੀ ਕਬੱਡੀ ਟੀਮੇ ਦੀ ਤੇ ਗੱਲ ਕਰੂ ਲੋਪੋ ਵਾਲਾ।
ਲਾਓ ਟੀਨਾ ਕੁਹਾਲੇ ਵਾਲਾ ਤਗੜਾ ਨੰਬਰ ਜਿਹੜਾ ਇਸ ਵੇਲੇ ਵੱਧ ਰਿਹਾ ਹੈ। ਖਾਨ ਭੈਣੀ ਵਾਲਾ ਨਾਲ ਨੌਜਵਾਨ ਗੱਭਰੂ ਸ਼ਾਕਾ ਮੀਤਾ ਰੌਲੀ ਵਾਲਾ ਐਨ ਲੰਬੜ ਕੁਹਾਲੇ ਵਰਗੇ ਮਾਨਕ ਕਬੱਡੀ ਕਲੱਬ ਫਗਵਾੜੇ ਦੀ ਟੀਮ ਦੇ ਖਿਡਾਰੀ ਤਿਆਰ ਨੇ। ਆਹ ਖਾਨ ਹੈ ਮੁੰਡਾ, ਵੱਡੀਆਂ ਆਸਾਂ ਨੇ ਇਸ ਜਾਫੀ ਤੋਂ ਵੀ ਆਉਣ ਵਾਲੇ ਸਮੇਂ ਦੇ ਵਿੱਚ ਬੱਲੇ ਬੱਲੇ ਕਰਵਾਵੇਗਾ ਇਹ ਖਾਨ।
ਇਹ ਭੈਣੀ ਵਾਲਾ, ਇਹ ਮੁਸਲਮਾਨਾਂ ਦਾ ਪੁੱਤ ਹੈ
ਮੇਲੇ 'ਚ ਪਾ ਗਿਆ ਜਾਨ, ਐਨ ਖੱਲ ਦਾ ਤੂਫਾਨ ਇਹ ਹੈ।
ਅਮਨ ਬਾਈ, ਇਹ ਅਹਿਮਦੀਆਂ।
ਮੁੰਡਾ ਇੱਕ ਵਾਰੀ ਤਾੜੀਆਂ ਮਾਰ ਕੇ ਆਸ਼ੀਰਵਾਦ ਦੇ ਦਿਓ।
ਪਰ ਜਗਰਾਲ ਵਾਲੇ ਨੂੰ ਟੱਕਰ ਕਰ ਰਿਹਾ ਅਮਰ ਧੌਲਕਾਂ ਵਾਲਾ ਦਰਸ਼ਨ ਸਿੰਘ ਦਾ ਪੁੱਤ ਭਲਵਾਨ ਦਾ। ਆਓ ਸਾਹਮਣੇ ਆਊਟ ਹੋ ਗਿਆ ਜੇਪੀ ਦਾ ਵੀਰ, ਜੇਪੀ ਦਾ ਵੀਰ ਜਗਨ ਦਾ
ਨੰਬਰ ਸਿਰਾ ਲੱਗਿਆ ਪਿਆ ਲਿਖਾਂ ਦੇ ਮੇਲੇ ਤੇ।
ਜੱਫਾ ਲਾਇਆ ਖਾਨ ਨੇ ਤੇ ਗਿਆਰਾਂ ਸੌ ਅੰਕੁਸ਼ ਤਰੇਣ ਤੇ ਸਾਡੇ ਬਿੰਦਰ ਬੱਲ ਜੀ ਉਹਨਾਂ ਦੇ ਵੱਲੋਂ ਜੋਧੇ ਦੇ ਲਈ ਲੱਗੇ, ਲੱਗੇ ਸਨ ਰੇਡਾਂ ਤੇ। ਸੋ ਜੱਫਾ ਲੈ ਗਿਆ, ਪਹੁੰਚਾ ਦਿੱਤੇ ਗਏ ਹੈ। ਅੰਕੁਸ਼ ਤਰੇਣ ਉਹ ਹੈ, ਬਿੰਦਰ ਬੱਲ ਉਹ ਹੈ ਜਿਹੜੇ ਆਪਣੇ ਯਾਰ ਐਮਐਲਏ
ਜਸ਼ਨ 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 ਏ ਖਾਨ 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 ਭੈਣੀ ਵਾਲਾ ਭੈਣੀ ਵਾਲਾ ਫੈਸਲਾ ਜਾਂਦਾ, ਵੱਡੇ ਵੱਡੇ ਰੇਡਰਾਂ ਨੂੰ ਘੁਮਾਈ ਜਾਂਦਾ ਏ, ਢਾਈ ਜਾਂਦਾ ਸਿਰਾ।
ਏ ਏ ਆਓ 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 ਸਰਾ ਆਓ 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 ਇੱਕ ਵਾਰ ਫੇਰ ਤਾੜੀਆਂ ਮਾਰ ਦਿਓ।
ਮੇਲਾ ਖਾਨ ਦੇ ਨਾਂ ਹੋ ਗਿਆ, ਮੇਲਾ ਔਲਖਾਂ ਦਾ।
ਖਾਨ ਦੇ ਨਾਂ ਹੋ ਗਿਆ ਮੇਰੇ ਵੀਰੋ। ਟੀ ਸ਼ਰਟਾਂ ਘੁਮਾਤੀਆਂ ਭਰਾਵਾਂ ਨੇ, ਪਰ ਉਧਰਲੀ ਸਾਈਡ ਫੇਰ ਪੱਧਰੀ ਵਾਲਾ ਆਸ਼ੂ ਲਸਾਰੇ ਵਾਲੇ ਨੇ।
ਏ ਔਲਖਾਂ ਖੇਡਦੇ ਕਬੱਡੀ ਦੇ ਸਟਾਰ ਹੈ ਅੱਜ, ਖੇਡਦੇ ਕਬੱਡੀ ਦੇ ਸਟਾਰ। ਗੋਡੇ ਦੀ ਰੇਡ ਲੈ ਵੀ ਛਾ ਗਿਆ, ਗੱਲ ਬਣਾਉਣੀ ਪੈਣੀ ਹੈ, ਆਹ ਗੱਲ ਬਣਾਉਣੀ ਪੈਣੀ ਹੈ। ਸਾਹਮਣੇ ਰੌਲੀ ਇਹ ਹੈ ਫਾਨਾ, ਨੰਬਰ ਗੋਡੇ ਦਾ।
ਔਰ ਕਬੱਡੀ ਦਾ ਵੱਡੇ ਪੱਟਾਂ ਵਾਲਾ ਵੱਡਾ ਰੇਡਰ ਜਿਹਦੀ ਗੱਲ ਦੁਨੀਆ ਦੇ ਵਿੱਚ ਚੱਲਦੀ, ਐਮਐਲਏ ਸਾਹਿਬ ਦਾ ਵੀ ਧੰਨਵਾਦ ਕਰਾਂਗੇ। ਉਧਰਲੀ ਸਾਈਡ ਕਬੱਡੀ ਪਹਾੜੇ ਵਾਲੇ ਟੀਨੇ ਦੀ ਹੈ, ਇੱਕ ਪਾਸੇ ਅਮਰਤ ਹੈ, ਵਿਚਾਲੇ ਗੋਲਾ ਰਾਜਾ ਪੱਧਰੀ ਤੇ ਔਲਖਾਂ ਵਾਲਾ ਫੇਰ ਔਲਖਾਂ ਵਾਲਾ ਫੇਰ ਔਲਖਾਂ ਵਾਲਾ ਫੇਰ ਏ ਮੁਕਾਬਲਾ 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 ਖੇਲਾ ਜਾਫੀ ਦੇ ਹਿੱਸੇ ਹੈ।
ਚੱਕ ਪੰਗਾ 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 ਪਿਆ ਹੋਇਆ ਹੈ, ਪੰਗਾ ਪਿਆ ਹੋਇਆ ਏ, ਸਿਰਾ ਲੱਗਿਆ ਪਿਆ। ਹਾਂ bullet ਜੀ, ਥੋੜਾ ਤਾਲਮੇਲ ਦੇ ਨਾਲ ਸਾਹਮਣੇ ਨੌਜਵਾਨ ਯੋਧੇ ਦੀ ਕਬੱਡੀ ਖੇਡ ਮੈਦਾਨ ਦੇ ਵਿੱਚ ਪੈ ਰਹੀ ਹੈ। ਫਾਨ ਹੈ, ਫਨ ਹੈ, ਆਓ ਸ਼ਾਕਾ ਸ਼ਾਕਾ ਹੁੰਦਾ ਵਾਕਾ ਸ਼ਾਕਾ ਤੇ ਕਹਿੰਦੇ ਵਾਕੇ ਦੀ ਗੱਲ, ਯੋਧਾ ਤੇ ਸ਼ਾਕਾ ਟੱਕਰ ਸਿਰੇ ਦੀ ਹੈ, ਬਾਊ ਦਾ ਜ਼ੋਰ ਲੱਗ ਗਿਆ, ਨੈਣ ਸਿਰਾ ਲੱਗਣ ਵਾਲੀ ਗੱਲ ਹੈ, ਫੱਬਣ ਵਾਲੀ ਗੱਲ ਹੈ, ਨਜ਼ਾਰਾ ਵੱਜਣ ਵਾਲੀ ਗੱਲ ਹੈ, ਆਓ ਲੱਖਾਂ ਦੇ ਵਿੱਚ ਆਏ ਦਰਸ਼ਕਾਂ ਦਾ ਦਿਲ ਜਿੱਤਣ ਵਾਲੀ ਗੱਲ ਹੈ। ਆਹ ਮੈਚ ਨੇ ਕਹਿੰਦੇ ਹੁੰਦੇ ਮੇਲਾ ਬਣਾਤਾ, ਆਹ ਮੈਚ ਨੇ ਖੜਕਾ ਦੜਕਾ ਕਰਾਤਾ ਹੈ। ਆਹ
Amrit ਦਾ ਹੁਣ ਜੱਫਾ ਲੱਗੂਗਾ ਤੇ ਦੋ ਹਜ਼ਾਰ ਬੈਲਜੀਅਮ ਕੋਕੋ ਬਟਾਲਾ ਮਿਰਜ਼ਾ ਖਾਰਾ ਸਾਬਾ ਖਾਰੇ ਵਾਲਾ ਮਾਹੌਲ ਬਣਾਤਾ ਪਹਿਲਵਾਨ ਨੇ।
ਕਿ ਖੜ ਖੜ ਵੇਂਦੇ ਲੋਕ। ਤੌਰ ਤੇ ਧੰਨਵਾਦ ਹੈ ਔਲਖਾਂ ਨੂੰ, ਇਸ ਨਗਰ ਨੂੰ ਬਖਸ਼ਿਸ਼ ਹੈ। ਗਰਾਊਂਡ ਕਲੀਅਰ ਰੱਖੀਏ ਜੀ, ਬਹੁਤ ਤਗੜਾ ਮੈਚ ਹੈ। ਗੁੱਡੇ ਦੀ ਰੇਡ ਖੇਡ ਮੈਦਾਨ ਦੇ ਵਿੱਚ ਪਈ ਹੋਈ ਹੈ। ਗੁੱਡਾ ਭਮੋਈ ਵਾਲਾ, ਮੀਤੇ ਵਰਗੇ, ਫਾਨੇ ਵਰਗੇ, ਹਰ ਰੌਲੀ ਵਾਲਾ, ਪਰ ਗੁੱਡਾ ਤਗੜਾ ਨੰਬਰ ਜਿਹੜਾ ਆਪਣੀ ਟੀਮ ਲਈ ਜੋੜਦਾ ਹੋਇਆ, ਗੁੱਡਾ ਆਪਣੀ ਟੀਮ ਲਈ।